Dhaliwal ਸਾਹਿਬ, ਸਤਿ ਸ਼੍ਰੀ ਅਕਾਲ, ਠੀਕ ਹੋ?
ਬਿਲਕੁਲ ਠੀਕ, ਚੜ੍ਹਦੀ ਕਲਾ ਚ।
ਠੀਕ ਹੈ।
ਸੀਐਮ ਸਾਹਿਬ ਨਾਲ ਮੀਟਿੰਗ ਕਰਕੇ ਆਏ ਆ।
ਜੀ ਜੀ ਜੀ।
ਵਿਕਾਸ ਕਿੱਦਾਂ ਕਰਨਾ ਤੇ ਪਾਰਟੀ ਨੂੰ ਮਜ਼ਬੂਤ ਕਿੱਦਾਂ ਕਰਨਾ ਹੁਣ ਉਹ ਕਰਕੇ ਆਏ ਆ। ਆਉਣ ਵਾਲੀਆਂ ਜਿਹੜੀਆਂ ਚੋਣਾਂ, ਜਿਹੜੀਆਂ ਸਾਡੇ ਬਾਈ ਇਲੈਕਸ਼ਨ ਵੀ ਆ ਰਹੀਆਂ, ਪੰਚਾਇਤਾਂ ਦੀਆਂ ਆ ਰਹੀਆਂ, ਨਗਰ ਨਿਗਮ ਦੀਆਂ ਆ ਰਹੀਆਂ, ਇਹ ਸਾਰੀਆਂ ਚੋਣਾਂ ਲੜਨੀਆਂ ਵੀ ਆ ਤੇ ਜਿੱਤਣੀਆਂ।
ਪਰ ਕੀ ਹੋ ਗਿਆ, ਸੀਟ ਤੇ ਕਬਜ਼ਾ ਨਹੀਂ ਹੋ ਸਕਿਆ ਜਾਂ ਫਤਵਾ ਕਿਉਂ ਨਹੀਂ ਮਿਲਿਆ?
ਅਸੀਂ ਪਹਿਲੀ ਵਾਰ 14 ਚ ਲੜੀ ਅੰਮ੍ਰਿਤਸਰ, ਉਦੋਂ 75,000 ਵੋਟ ਪਈ।
ਠੀਕ ਹੈ, ਬਿਲਕੁਲ।
ਫਿਰ ਅਸੀਂ 17 ਚ ਲੜੀ ਲੋਕ ਸਭਾ, ਉਦੋਂ 1,49,000 ਵੋਟ ਪਈ।
ਠੀਕ ਹੈ। ਠੀਕ ਹੈ।
ਫਿਰ 19 ਚ ਲੜੀ, ਫਿਰ ਸਾਨੂੰ ਮਤਲਬ ਜਿਹੜੀ ਪਈ 21,000 ਵੋਟ। ਸਰ ਹੁਣ ਅਸੀਂ ਲੜੀ, ਸਾਨੂੰ ਪਈ 2,15,000 ਵੋਟ।
ਠੀਕ ਹੈ।
19 ਚ ਅਸੀਂ 1% ਤੇ ਹੁਣ ਅਸੀਂ 26.30%। ਤੁਸੀਂ ਦੱਸੋ ਪਹਿਲਾਂ ਅਸੀਂ ਹਾਰੇ ਕਿ ਜਿੱਤੇ? ਕੰਗਨਾ ਜੀ ਨੂੰ ਦੇਖੋ ਜੋ ਬੋਲਦੇ ਆ, ਉਹਨਾਂ ਨੇ ਕਈ ਵਾਰ ਪੰਜਾਬ ਦੇ ਖਿਲਾਫ ਕਮੈਂਟ ਕੀਤੇ ਯਾਰ। ਪਹਿਲੀ ਗੱਲ ਤੇ ਬਹੁਤ ਮਾੜੀ। ਪਹਿਲਾਂ ਤਾਂ ਚਲੋ ਇਕੱਲੇ ਐਕਟਰ ਸੀਗੇ, ਉਸ ਸਮੇਂ ਤੇ ਕੁਝ ਕਹਿ ਨਹੀਂ ਸਕਦੇ। ਹੁਣ ਤੇ ਉਹ ਮਤਲਬ BJP ਦੇ ਮਤਲਬ MP ਬਣ ਗਏ। BJP ਵਾਲਿਆਂ ਨੂੰ ਮੇਰੀ ਸਲਾਹ ਆ ਕਿ ਸਰ ਇਹਨਾਂ ਨੂੰ ਡੱਕੋ, ਇਹ ਕੰਮ ਜਿਹੜਾ ਉਹ ਪੰਜਾਬ ਬਾਰੇ ਜੋ ਬੋਲਦੀ ਹੈ ਨਾ ਸਰ, ਉਹ ਬਹੁਤ ਗਲਤ ਬੋਲਦੀ।
ਕਹਿੰਦੇ ਅੱਤਵਾਦ ਹੈ ਪੰਜਾਬ 'ਚ, ਸਿਰ ਚੁੱਕ ਰਿਹਾ ਅੱਤਵਾਦ।
ਉਹ ਸਰ ਉਹਨੂੰ ਹੀ ਦੇਖਦਾ, ਸਾਨੂੰ ਤਾਂ ਕਿਤੇ ਦੇਖਦਾ ਨਹੀਂ। ਉਹ ਤੇ ਹਰ ਚੀਜ਼ ਨੂੰ ਸਾਨੂੰ ਕਿਸਾਨਾਂ ਨੂੰ ਕਦੀ ਕਹਿਣ ਦਾ ਪੈਂਦੀ, ਕਦੀ ਕੁਝ ਕਹਿਣ ਦਾ ਪੈਂਦੀ। ਇਹ ਉਹ ਬੇਲਗਾਮ ਘੋੜੇ ਆ ਜਿਹੜੇ ਜਾਣ ਬੁੱਝ ਕੇ ਮਤਲਬ ਸਾਜ਼ਿਸ਼ ਦੇ ਤਹਿਤ ਛੱਡੇ ਆ ਕਿ ਦੇਸ਼ ਦੇ ਵਿੱਚ ਨਫ਼ਰਤ ਕਿੱਦਾਂ ਪੈਦਾ ਕਰਨਾ।
ਸੋ ਮੰਥਨ ਲਗਾਤਾਰ ਜਾਰੀ ਹੈ ਕਿ ਕਿਉਂ ਨਹੀਂ 13-0 ਵਾਲਾ ਮਿਸ਼ਨ ਸਫਲ ਹੋਇਆ। ਮੇਰੇ ਨਾਲ ਹਰਦੀਪ ਮੁੰਡੀਆਂ ਨੇ। ਮੁੰਡੀਆਂ ਸਾਹਿਬ, ਕੀ ਕਮੀਆਂ ਪੇਸ਼ੀਆਂ ਨਿਕਲੀਆਂ ਜਿਹੜੀਆਂ 13-0 ਨਹੀਂ ਹੋ ਪਾਇਆ?
ਨਹੀਂ, ਐਸੀ ਕਮੀ ਪੇਸ਼ੀਆਂ ਨਹੀਂ।
ਜੀ।
ਦੇਖੋ, ਆਪਾਂ ਲੋਕ ਸਭਾ ਜੇ ਤੁਸੀਂ ਗੱਲ ਕਰੋ 19 ਦੀ, ਤੇ ਉਸ ਤੋਂ ਕਈ ਗੁਣਾ ਵੱਧ ਆਪਣੀ ਪਹਿਲਾਂ ਇੱਕ ਸੀਟ ਸੀ, ਹੁਣ ਤਿੰਨ ਸੀਟਾਂ ਪੰਜਾਬ ਚ ਲਈਆਂ ਤੇ ਵੋਟ ਪਰਸੈਂਟ ਵੀ ਸਾਡਾ 27-28% ਹੋਇਆ।
ਹੂੰ
ਸੋ ਇਹ ਪ੍ਰਮਾਤਮਾ ਦੀ ਕਿਰਪਾ ਹੈ। ਬਾਕੀ ਜੋ ਸਾਡੇ ਆਉਣ ਜਿੱਤਣ ਵਾਸਤੇ
ਮੈਂ ਨਰਕੋ ਠੰਡਾ ਪੈ ਗਿਆ।
ਹੂੰ
ਮੁੱਖ ਮੰਤਰੀ ਸਾਹਿਬ ਨੇ ਆਉਣ ਵਾਲੀਆਂ ਇਲੈਕਸ਼ਨਾਂ ਜਿੱਤਣ ਵਾਸਤੇ ਸਾਨੂੰ ਬਹੁਤ ਵਧੀਆ ਗਾਈਡ ਕੀਤਾ।
ਪਹਿਲੀ ਗੱਲ ਤੇ ਆ ਕਿ ਤੁਸੀਂ 22 ਦੀ ਜਿਹੜੀ ਇਲੈਕਸ਼ਨ 2000 ਲੋਕ ਸਭਾ ਦਾ ਲੋਕ ਸਭਾ 19 ਚ ਉੱਥੇ ਸਾਨੂੰ 21,000 ਵੋਟ ਪਈ ਹੁਣ ਮਤਲਬ ਜਿਹੜੀ ਆ 2,15,000, ਉਦੋਂ ਮਤਲਬ 1% ਵੋਟ ਪਈ।
ਸੋ ਵਾਅਦਾ ਕਰਕੇ ਵੀ ਆਏ ਆ ਤੇ ਲੋਕਾਂ ਦੇ ਵਿਸ਼ਵਾਸ ਵੀ ਹੈ ਪੰਜਾਬ ਦੇ ਲੋਕਾਂ ਦੇ ਕਿ ਪੰਜਾਬ ਦੇ ਲੋਕ, ਚਾਹੇ ਉਹ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਵੇ, ਚਾਹੇ 2027 ਦੀ ਇਲੈਕਸ਼ਨ ਹੋਵੇ, ਚਾਹੇ ਪੰਚਾਇਤ ਦੀ ਇਲੈਕਸ਼ਨ ਹੋਵੇ, ਤਾਂ ਬਹੁਤ ਵੱਡੀ ਜਿਹੜੀ ਜਿੱਤ ਆ ਉਹ ਆਮ ਆਦਮੀ ਪਾਰਟੀ ਦੀ ਹੋਵੇ।
2.25 ਸਾਲ ਬਾਅਦ ਤੁਸੀਂ ਕਹਿੰਦੇ ਵਾਅਦਾ ਕਰਕੇ ਆਏ ਹੋ, ਹਾਲਾਂਕਿ ਉਸ ਤੋਂ ਪਹਿਲਾਂ ਵੀ ਇਲੈਕਸ਼ਨ ਹੋ ਗਈਆਂ, ਜਿਮਨੀ ਚੋਣ ਹੋ ਗਈ, ਫਿਰ ਹੁਣ ਤੇ ਜਿਹੜਾ ਫਤਵਾ ਵਿਧਾਨ ਸਭਾ 'ਚ 22 ਚ ਮਿਲਿਆ ਸੀ, ਉਹ ਫਤਵੇ ਦੇ ਉਲਟ ਫਤਵੇ ਕਿਉਂ ਮਿਲ ਰਹੇ ਨੇ?
ਹੁਣ 26 ਕਿੰਨੀ ਵੋਟ ਪਈ?
ਨਹੀਂ, ਉਲਟ ਫਤਵੇ ਨਹੀਂ ਮਿਲੇ। ਦੇਖੋ, ਸਾਡੀ ਵੋਟ ਪਰਸੈਂਟ ਹਰ ਹਲਕੇ 'ਚ ਵੀ ਵਧੀਆ ਜਿਹੜੀ ਲੋਕ ਸਭਾ ਦੀ ਆ।
ਜਿਹੜਾ ਵਾਅਦਾ ਕੀਤਾ ਸੀਗਾ ਕਿ 400 ਦੀ ਲੜ ਦੇਣੀ ਆ ਮੋਦੀ ਨੂੰ, ਉਹਦੀ ਧੌਣ ਤੇ ਐਂ ਕਰ।
ਤੇ ਜਿਹੜੀ ਹੁਣ ਮੈਂ ਉਹੀ ਬੇਨਤੀ ਕੀਤੀ ਆ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਉਹਨਾਂ ਨੇ ਲੋਕਾਂ ਨੇ ਜਿਹੜਾ ਸਾਨੂੰ ਫਤਵਾ ਦਿੱਤਾ, ਉਹਨੂੰ ਆਪਾਂ ਸਵਾਗਤ ਕੀਤਾ।
ਠੀਕ ਹੈ, ਪੰਚਾਇਤੀ ਚੋਣਾਂ ਵੀ ਲੜਾਂਗੇ, ਬਾਈ ਇਲੈਕਸ਼ਨ ਵੀ ਲੜਾਂਗੇ, ਉਹ ਜਿੱਤਾਂਗੇ ਸਾਨੂੰ। ਤੁਸੀਂ ਦੇਖੋ ਹਰ ਇਲੈਕਸ਼ਨ ਦਾ ਇੱਕ ਆਪਣਾ ਵੱਖਰਾ ਵੱਖਰਾ, ਬਾਈ ਇਲੈਕਸ਼ਨ ਵੀ ਲੜਾਂਗੇ, ਅੰਦਰ ਤੁਸੀਂ ਆਈ ਗਈ, ਬਾਈ ਇਲੈਕਸ਼ਨ ਵੀ ਲੜਾਂਗੇ, ਪੰਚਾਇਤਾਂ ਦੀਆਂ ਲੜਾਂਗੇ, ਸ਼ਹਿਰਾਂ ਦੀਆਂ ਨਗਰ ਨਿਗਮ ਦੀਆਂ ਲੜਾਂਗੇ, ਹਰ ਇਲੈਕਸ਼ਨ ਲੜਾਂਗੇ, ਉਹ ਜਿੱਤਾਂਗੇ।
ਉਹ ਜੇ ਕੋਈ ਸਾਡੇ 'ਚ ਕਮੀ ਪੇਸ਼ੀ ਹੋਈ ਆ, ਉਹਨੂੰ ਆਪਾਂ ਖਤਮ ਕਰਾਂਗੇ ਤੇ ਬਹੁਤ ਜਲਦੀ ਜਿਹੜਾ ਲੋਕਾਂ ਦਾ ਦਿਲ ਜਿੱਤਣ 'ਚ ਜੇ ਤੁਸੀਂ ਕਹਿੰਦੇ ਕਮਜ਼ੋਰ ਹੈ ਤੇ ਬਹੁਤ ਵੱਡਾ ਦਿਲ ਜਿੱਤਾਂਗੇ ਤੇ ਲੋਕ ਹਰ ਇਲੈਕਸ਼ਨ ਤੇ ਕੀ ਪੂਰੇ ਹਰ ਵੇਲੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਹੈ ਤੇ ਨਾਲ ਰਹਿਣਗੇ।
ਸੀਐਮ ਸਾਹਿਬ ਦੀ
ਚਲੋ, ਲੋਕ ਭਗਵੰਤ ਸਿੰਘ ਮਾਨ ਯਾਨੀ ਕਿ ਸੀਐਮ ਪੰਜਾਬ ਦੇ ਨਾਲ ਹੈ, ਇਹ ਹਰਦੀਪ ਮੁੰਡੀਆ ਦਾ ਕਹਿਣਾ ਆ ਤੇ ਨਾਲ ਰਹਿਣਗੇ।
ਉਹ ਛੱਡੋ, ਕੋਈ ਨਹੀਂ, ਉਹ ਸਭ ਲੋਕ ਇਹਨਾਂ ਚੀਜ਼ਾਂ ਨੂੰ ਜਾਣਦੇ ਆ, ਕੋਈ ਏਦਾਂ ਦੀ ਗੱਲ ਨਹੀਂ, ਕੋਈ ਚੱਕਰ ਨਹੀਂ।
ਕੁਲਦੀਪ ਧਾਲੀਵਾਲ ਉਮੀਦਵਾਰ ਸੀਗੇ, ਮੰਤਰੀ ਨੇ, ਤਾਂ ਜ਼ਰੂਰ ਇਹ ਵੀ ਚਰਚਾ ਰਹੂਗੀ।
ਵਿਕਾਸ ਜਿਹੜਾ ਸਭ ਤੋਂ ਜ਼ਰੂਰੀ ਉਹ ਅਸੀਂ ਕਰ।
ਧਾਲੀਵਾਲ ਸਾਹਿਬ, ਸਤਿ ਸ਼੍ਰੀ ਅਕਾਲ, ਠੀਕ ਹੋ?
ਬਿਲਕੁਲ ਠੀਕ, ਚੜ੍ਹਦੀ ਕਲਾ ਚ।
ਠੀਕ ਹੈ।
ਸੀਐਮ ਸਾਹਿਬ ਨਾਲ ਮੀਟਿੰਗ ਕਰਕੇ ਆਏ ਆ।
ਜੀ ਜੀ ਜੀ।
ਵਿਕਾਸ ਕਿੱਦਾਂ ਕਰਨਾ ਤੇ ਪਾਰਟੀ ਨੂੰ ਮਜ਼ਬੂਤ ਕਿੱਦਾਂ ਕਰਨਾ, ਹੁਣ ਉਹ ਕਰਕੇ ਆਏ ਆ। ਆਉਣ ਵਾਲੀਆਂ ਜਿਹੜੀਆਂ ਚੋਣਾਂ, ਜਿਹੜੀਆਂ ਸਾਡੇ ਬਾਈ ਇਲੈਕਸ਼ਨ ਵੀ ਆ ਰਹੀਆਂ, ਪੰਚਾਇਤਾਂ ਦੀਆਂ ਆ ਰਹੀਆਂ, ਨਗਰ ਨਿਗਮ ਦੀਆਂ ਆ ਰਹੀਆਂ, ਇਹ ਸਾਰੀਆਂ ਚੋਣਾਂ ਲੜਨੀਆਂ ਵੀ ਆ ਤੇ ਜਿੱਤਣੀਆਂ।
ਬੜੇ ਕੌਨਫੀਡੈਂਟ ਹੁੰਦੇ ਸੀ ਜਦੋਂ ਆਪਾਂ ਗੱਲਬਾਤ ਕਰਦੇ ਹੁੰਦੇ ਸੀ, ਤੁਸੀਂ ਕਹਿੰਦੇ ਸੀ ਵੀ ਜਿੱਤੀ ਪਈ ਹੈ ਸੀਟ, ਪਰ ਕੀ ਹੋ ਗਿਆ, ਸੀਟ ਤੇ ਕਬਜ਼ਾ ਨਹੀਂ ਹੋ ਸਕਿਆ ਜਾਂ ਫਤਵਾ ਕਿਉਂ ਨਹੀਂ ਮਿਲਿਆ?
ਦੇਖੋ, ਅਸੀਂ ਪਹਿਲੀ ਵਾਰ 14 ਚ ਲੜੀ ਅੰਮ੍ਰਿਤਸਰ, ਉਦੋਂ 75,000 ਵੋਟ ਪਈ।
ਠੀਕ ਹੈ, ਬਿਲਕੁਲ।
ਫਿਰ ਅਸੀਂ 17 ਚ ਲੜੀ ਲੋਕ ਸਭਾ, ਉਦੋਂ 1,49,000 ਵੋਟ ਪਈ।
ਠੀਕ ਹੈ, ਠੀਕ ਹੈ।
ਫਿਰ 19 ਚ ਲੜੀ, ਫਿਰ ਸਾਨੂੰ ਮਤਲਬ ਜਿਹੜੀ ਪਈ 21,000 ਵੋਟ। ਸਰ ਹੁਣ ਅਸੀਂ ਲੜੀ, ਸਾਨੂੰ ਪਈ 2,15,000 ਵੋਟ।
ਠੀਕ ਹੈ।
19 ਚ ਅਸੀਂ 1% ਦੇ, ਹੁਣ ਅਸੀਂ 26.30% ਦੇ। ਤੁਸੀਂ ਦੱਸੋ ਪਹਿਲਾਂ ਅਸੀਂ ਹਰੇ ਕਿ ਜਿੱਤੇ?
ਠੀਕ ਹੈ, ਠੀਕ ਹੈ।
ਹਾਂ,
ਤੁਸੀਂ ਇੱਕ ਪੌੜੀ ਦਰ ਪੌੜੀ ਤੁਸੀਂ ਕਹਿੰਦੇ ਹੋ ਅੱਗੇ ਚੜ ਰਹੇ ਆ, ਪਰ ਮਿਸ਼ਨ 13-0।
ਬਿਲਕੁਲ। ਪਾਰਟੀ ਬਣੀ ਨੂੰ ਕਿੰਨਾ ਚਿਰ ਹੋਇਆ? 10 ਸਾਲ।
ਠੀਕ ਹੈ।
10 ਸਾਲਾਂ ਯਾਰ ਕਿੱਥੇ ਪਹੁੰਚ ਗਏ? ਜੇ ਇੱਕ ਸਰਟੀਫਿਕੇਟ ਨਹੀਂ ਮਿਲਿਆ ਵੱਖਰੀ ਗੱਲ, ਲੋਕਾਂ ਦੇ ਦਿਲ ਜਿੱਤੇ ਅਸੀਂ। ਔਰ ਆਮ ਆਦਮੀ ਪਾਰਟੀ ਹੁਣ ਵੀ ਇਹੀ ਤੈਅ ਹੋਇਆ ਕਿ ਵਿਕਾਸ ਜਿਹੜਾ ਪੰਜਾਬ ਦੇ ਵਿੱਚ ਇੰਨਾ ਵੀ ਬਾਕੀ ਨਹੀਂ ਰਹਿਣ ਦੇਣਾ, ਵਿਕਾਸ ਕਰਨਾ। ਸੀਐਮ ਸਾਹਿਬ ਨੇ ਵੀ ਕਈ ਸਾਨੂੰ ਸਕੀਮਾਂ ਦੱਸੀਆਂ, ਜਿਹੜੇ ਕੰਮ ਸਾਡੇ ਰੁਕੇ ਸੀ ਉਹ ਵੀ ਮਤਲਬ ਹੁਣ ਸਟਾਰਟ ਮਤਲਬ ਕਰਨੇ ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਸਮਝਦੇ ਕਿ ਨਹੀਂ ਗੱਲ? ਸਭ ਤੋਂ ਜ਼ਿਆਦਾ ਮਤਲਬ ਇਹ ਆ ਕਿ ਵਿਕਾਸ ਤੇ ਪਾਰਟੀ ਦੀ ਮਜ਼ਬੂਤੀ ਤੇ ਆਉਣ ਵਾਲੀਆਂ ਜਿਹੜੀਆਂ ਚੋਣਾਂ, ਬਾਈ ਇਲੈਕਸ਼ਨ ਆ ਰਹੀਆਂ, ਜਿਹੜੀਆਂ ਤੁਹਾਡੀਆਂ ਪੰਚਾਇਤਾਂ ਦੀਆਂ ਆ ਰਹੀਆਂ, ਨਗਰ ਨਿਗਮ ਦੀਆਂ, ਇਹ ਇਲੈਕਸ਼ਨਾਂ ਜਿੱਤਣਗੀਆਂ।
ਜਲੰਧਰ ਵੈਸਟ ਤਾਂ ਅਨਾਉਂਸ ਵੀ ਹੋ ਗਈ ਹੈ 10 ਤਰੀਕ ਨੂੰ ਜਲੰਧਰ ਵੈਸਟ ਦੀ।
ਜਾ ਰਹੇ, ਜਦੋਂ ਸੀਐਮ ਸਾਹਿਬ ਦਾ ਹੁਕਮ ਆ ਗਿਆ ਤੇ ਜਲੰਧਰ ਡੇਰਾ ਲਾ ਲਾਂਗੇ।
ਅੱਛਾ, ਉਮੀਦਵਾਰ ਤੇ ਚਰਚਾ ਹੋਊਗੀ ਵੀ ਐਤਕੀ ਜਲੰਧਰ ਤੋਂ ਕੌਣ ਹੈ, ਕਿਉਂਕਿ ਤੁਹਾਡੇ ਵਾਲੇ ਤਾਂ ਹੁਣ ਪਾਸਾ ਪਲਟ ਗਏ।
ਦੇਖੋ, ਮੇਰਾ ਜਿਹੜਾ ਉਮੀਦਵਾਰ ਹੈ ਉਹ ਤਾਂ ਹਾਈ ਕਮਾਂਡ ਨੇ ਤੈਅ ਕਰਨਾ, ਸੀਐਮ ਸਾਹਿਬ ਤੈਅ ਕਰਨਗੇ, ਹਾਈ ਕਮਾਂਡ ਤੈਅ ਕਰੂਗੀ, ਜਿਹਨੂੰ ਵੀ ਕਰਨਗੇ।
ਠੀਕ ਹੈ, ਠੀਕ ਹੈ,
ਅਸੀਂ ਤਾਂ ਸਿਪਾਹੀ ਹਾਂ, ਸਮਝਦੇ ਕਿ ਨਹੀਂ ਗੱਲ? ਜਰਨੈਲਾਂ ਨੇ ਡਿਊਟੀ ਲਾ ਦੇਣੀ ਹੈ ਵੀ ਐ ਨੂੰ ਸੁੱਟ ਦਿਓ ਗੋਲੇ ਵੀ ਆ ਸੁੱਟ ਦਿਆਂਗੇ। ਅਸੀਂ ਤਾਂ ਲੜਨ ਵਾਲੇ ਆ, ਅਸੀਂ ਤਾਂ ਆਪਣੇ ਜਰਨੈਲ ਦਾ ਹੁਕਮ ਉਡੀਕਦੇ ਰਹਿੰਦੇ ਹਾਂ।
ਠੀਕ।
ਸੋ ਮਾਨ ਸਾਹਿਬ ਦਾ ਜਦੋਂ ਹੁਕਮ ਆ ਗਿਆ ਵੀ ਆ ਜਾਓ ਜਲੰਧਰ ਵੀ, ਮੋਰਚੇ ਫਿੱਟ ਹੋ ਜਾਣ।
ਅੱਛਾ ਧਾਲੀਵਾਲ ਸਾਹਿਬ, ਏਅਰਪੋਰਟ ਤੇ ਘਟਨਾ ਹੋਈ ਸੀ ਤੁਹਾਡੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੰਗਨਾ ਐਮਪੀ ਨੇ, ਪਰ ਉਹਨਾਂ ਨਾਲ ਜਿਹੜੀ ਘਟਨਾਕ੍ਰਮ ਵਾਪਰਿਆ, ਜਿਹੜਾ ਐਪੀਸੋਡ ਆਇਆ, ਕਹਿੰਦੇ ਉਹਨਾਂ ਦੇ ਇੱਕ ਮੁਲਾਜ਼ਮ ਵੱਲੋਂ ਉਹਨਾਂ ਦੇ ਚਪੇੜ ਪਈ ਆ, ਉਹਦੇ ਬਾਰੇ ਕੀ?
ਨਹੀਂ, ਦੇਖੋ, ਉਹ ਤਾਂ ਮਤਲਬ ਜਿਹੜਾ ਕੰਗਨਾ ਜੀ ਨੂੰ ਦੇਖੋ ਜੋ ਬੋਲਦੇ ਆ, ਉਹਨਾਂ ਨੇ ਕਈ ਵਾਰ ਪੰਜਾਬ ਦੇ ਖਿਲਾਫ ਕਮੈਂਟ ਕੀਤੇ ਯਾਰ। ਪਹਿਲੀ ਗੱਲ ਤੇ ਬਹੁਤ ਮਾੜੀ ਗੱਲ।
ਠੀਕ ਹੈ।
ਪਹਿਲਾਂ ਤਾਂ ਚਲੋ ਇਕੱਲੇ ਐਕਟਰ ਸੀਗੇ, ਉਸ ਸਮੇਂ ਤੇ ਕੁਝ ਕਹਿ ਨਹੀਂ ਸਕਦੇ, ਹੁਣ ਤੇ ਉਹ ਮਤਲਬ BJP ਦੇ ਮਤਲਬ ਐਮਪੀ ਬਣ ਗਏ।
ਐਮਪੀ
BJP ਵਾਲਿਆਂ ਨੂੰ ਮੇਰੀ ਸਲਾਹ ਆ ਕਿ ਸਰ ਇਹਨਾਂ ਨੂੰ ਡੱਕੋ, ਇਹ ਕੰਮ ਜਿਹੜਾ ਉਹ ਪੰਜਾਬ ਬਾਰੇ ਜੋ ਬੋਲਦੀ ਹੈ ਨਾ ਸਰ, ਉਹ ਬਹੁਤ ਗਲਤ ਬੋਲਦੀ।
ਉਹ ਕਹਿੰਦੇ ਅੱਤਵਾਦ ਆ ਪੰਜਾਬ 'ਚ, ਸਿਰ ਚੁੱਕ ਰਿਹਾ ਅੱਤਵਾਦ।
ਉਹ ਸਰ ਉਹਨੂੰ ਹੀ ਦੇਖਦਾ, ਸਾਨੂੰ ਤਾਂ ਕਿਤੇ ਦੇਖਦਾ ਨਹੀਂ। ਉਹ ਤੇ ਹਰ ਚੀਜ਼ ਨੂੰ ਸਾਨੂੰ ਕਿਸਾਨਾਂ ਨੂੰ ਕਦੀ ਕਹਿਣ ਦਾ ਪੈਂਦੀ, ਕਦੀ ਕੁਝ ਕਹਿਣ ਦਾ ਪੈਂਦੀ। ਇਹ ਉਹ ਬੇਲਗਾਮ ਘੋੜੇ ਆ ਜਿਹੜੇ ਜਾਣ ਬੁੱਝ ਕੇ ਮਤਲਬ ਸਾਜ਼ਿਸ਼ ਦੇ ਤਹਿਤ ਛੱਡੇ ਆ ਕਿ ਦੇਸ਼ ਦੇ ਵਿੱਚ ਨਫ਼ਰਤ ਕਿੱਦਾਂ ਪੈਦਾ ਕਰਨੀ। ਉਹ ਜੋ ਮਰਜ਼ੀ ਕਵੇ, ਪੰਜਾਬ ਦੇ ਲੋਕਾਂ ਦਾ ਆਪਸੀ ਪਿਆਰ ਆ, ਪੰਜਾਬ ਦੇ ਲੋਕ ਆਪਸੀ ਪਿਆਰ ਸਤਿਕਾਰ ਨਾਲ ਰਹਿੰਦੇ ਆ। ਪੰਜਾਬ ਦੇ ਲੋਕ ਉਹ ਨੇ ਜਿਨ੍ਹਾਂ ਦੇਸ਼ ਨੂੰ ਆਜ਼ਾਦ ਕਰਾਇਆ। ਇਹ ਕੌਣ ਹੈ ਸਾਨੂੰ ਅੱਤਵਾਦੀ ਕਹਿਣ ਵਾਲੇ? ਅਸੀਂ ਉਹ ਆ ਜਿਨ੍ਹਾਂ ਨੇ ਦੇਸ਼ ਡਿਵੈਲਪ ਕੀਤਾ। ਸਮਝਦੇ ਕਿ ਗੱਲ? ਅਸੀਂ ਕੁਰਬਾਨੀਆਂ ਕੀਤੀਆਂ ਯਾਰ, ਸਾਨੂੰ ਐਵੇਂ ਕਦੀ ਕੁਝ ਕਹਿਣਾ ਵੀ ਕਦੀ ਕੁਝ ਕਹਿਣਾ ਵੀ। ਪਹਿਲੀ ਗੱਲ ਤਾਂ ਮੈਂ ਬਹੁਤਾ ਸੀਰੀਅਸ ਨਹੀਂ ਲੈਂਦਾ ਇਹਨਾਂ ਨੂੰ, ਕਿਉਂਕਿ ਇਹ ਤਾਂ ਇਦਾਂ ਦੇ ਲੋਕ ਬੜੇ ਇੰਡੀਆ ਦੇ ਵਿੱਚ ਜਿਹੜੇ ਬੇਤੁਕਾ ਬਿਆਨਾਂ ਕਰਕੇ ਮਤਲਬ ਆਪ ਹੀ ਫਸਦੇ ਆ ਤੇ ਦੇਸ਼ ਦਾ ਤੇ ਸਟੇਟਾਂ ਦਾ ਅਕਸ ਵੀ ਖਰਾਬ ਕਰਦੇ। ਹਾਂ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਕੁਲਦੀਪ ਸਿੰਘ ਧਾਲੀਵਾਲ ਸਾਡੇ ਨਾਲ ਸੀ। ਕੰਗਣਾ ਪੂਰੇ ਘਟਨਾਕ੍ਰਮ ਬਾਰੇ ਜ਼ਿਕਰ ਕਰ ਰਹੇ ਸੀ ਕਿ ਕੰਗਣਾ ਦੇ ਨਾਲ ਜੋ ਕੁਝ ਹੋਇਆ, ਉਹ ਕਹਿੰਦੇ ਵੀ ਇਦਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ। ਹਾਲਾਂਕਿ ਖੁਦ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਅਜਿਹੇ ਜਿਹੜੇ ਬਿਆਨਾਂ ਤੇ ਰੋਕ ਲੱਗਣੀ ਚਾਹੀਦੀ, ਆਪਣੇ ਲੀਡਰਾਂ ਨੂੰ ਸਮਝਾਉਣਾ ਚਾਹੀਦਾ। ਤੇ ਖਾਸ ਤੌਰ ਤੇ ਜਦੋਂ ਮੰਥਨ ਦੀ ਗੱਲ ਕਰਦੇ ਆ ਤਾਂ ਮੰਥਨ ਜਾਰੀ ਹੈ। ਮੰਥਨ ਦੇ ਵਿੱਚੋਂ ਅਗਲੀਆਂ ਤਿਆਰੀਆਂ, ਅਗਲੇ ਪ੍ਰਦਰਸ਼ਨ ਨੂੰ ਲੈ ਕੇ ਚੰਗੀਆਂ ਤਿਆਰੀਆਂ, ਕਿਹੜੀਆਂ ਕਮੀਆਂ ਨੇ, ਕਿਹਨਾਂ ਤੇ ਕੰਮ ਕਰਨ ਵਾਲਾ, ਕਿਹੜੇ ਕੰਮਾਂ ਤੇ ਹੋਰ ਵਧਾਵਾ ਉਹਨਾਂ ਨੂੰ ਦੇਣ ਵਾਲਾ, ਉਹ ਸਾਰੀ ਚੀਜ਼ਾਂ ਦੇ ਵਿਚਾਰ ਚਰਚਾ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ ਤੇ ਅਗਲੀਆਂ ਚੋਣਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਕਰਨ ਦੀ ਵੀ ਉਮੀਦ ਜਤਾਈ ਜਾ ਰਹੀ ਹੈ। ਮੈਂ ਸੁਰਖਾਬ, ਆਪਣੇ ਸਹਿਯੋਗੀ ਅਮਨਦੀਪ ਦੇ ਨਾਲ, Rozana Spokesman, ਚੰਡੀਗੜ੍ਹ।